ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਬਹੁਤ ਦਿਨਾਂ ਬਾਅਦ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਕਈ ਦਿਨਾਂ ਤੋਂ ਵੀਡੀਓ ਨਹੀਂ ਆਈ ਹੈ ਨਾ, ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਬਸ ਇਸ ਕਰਕੇ ਬਣਾ ਨਹੀਂ ਪਾਉਂਦੀ। ਤੇ ਅੱਜ ਮੈਂ ਤੁਹਾਡੇ ਲਈ ਬੜਾ ਮਨ ਜਿਹਾ ਮਾਰ ਕੇ ਟਾਈਮ ਕੱਢ ਲਿਆ ਕਿ ਨਹੀਂ, ਅੱਜ ਤਾਂ ਬਣਾਉਣੀ, ਬੜੇ ਦਿਨ ਹੋ ਗਏ। ਤੇ ਲਓ ਜੀ, ਅੱਜ ਆਪਾਂ ਬਹੁਤ ਹੀ ਖੂਬਸੂਰਤ ਜਿਹੇ ਟੌਪਿਕ ਦੇ ਉੱਤੇ ਗੱਲ ਕਰਾਂਗੇ। ਤੁਸੀਂ ਬਹੁਤ ਵਾਰ ਪੁੱਛਦੇ ਹੋ ਕਿ weight ਘਟਾਉਣ ਬਾਰੇ ਦੱਸ ਦਿਓ ਜੀ, ਹੈ ਨਾ। ਮੈਨੂੰ ਐਂ ਲੱਗਦਾ ਵੀ weight ਘਟਾਉਣ ਨਾਲੋਂ ਜ਼ਿਆਦਾ ਸਾਡੀ ਪ੍ਰੋਬਲਮ ਜਿਹੜੀ ਹੈਗੀ ਉਹ ਪੇਟ ਘਟਾਉਣ ਦੀ ਹੈ, ਹੈ ਨਾ। ਸਾਰੀਆਂ, ਖਾਸ ਕਰਕੇ ਲੇਡੀਜ਼ ਦੀ weight ਨਾਲੋਂ ਜ਼ਿਆਦਾ ਸਾਨੂੰ ਪੇਟ ਦੀ ਟੈਨਸ਼ਨ ਹੁੰਦੀ ਹੈ। ਬਹੁਤ ਸਾਰੇ ਸਪੈਸ਼ਲ ਮੈਸੇਜ ਹੁੰਦੇ ਨੇ ਕਿ weight ਤਾਂ ਮੇਰਾ ਠੀਕ ਹੈ, ਸਿਰਫ ਮੇਰਾ ਬੈਲੀ ਫੈਟ ਹੈ, ਸਿਰਫ ਪੇਟ ਵਧਿਆ ਹੋਇਆ, ਉਹਦਾ ਦੱਸੋ ਕੁਛ। ਤੇ ਲਓ ਜੀ, ਅੱਜ ਆਪਾਂ weight ਵੀ ਘਟਾਵਾਂਗੇ ਤੇ ਪੇਟ ਵੀ ਘਟਾਵਾਂਗੇ, ਉਹ ਵੀ without any dieting, without any exercise, ਜਿਹੜੀ ਕਿ ਸਾਡੇ ਲਈ ਬਹੁਤ ਮੁਸ਼ਕਲ ਹੈ, ਹਨਾ। ਤੇ ਉਹਦੇ ਲਈ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਪਿਛਲੇ 15 ਦਿਨਾਂ 'ਚ, 1 ਤਰੀਕ ਤੋਂ ਮੈਂ ਸ਼ੁਰੂ ਕੀਤਾ ਸੀ, ਅੱਜ ਹੋ ਗਈ 18 19, ਅੱਜ ਮੈਂ ਜਦੋਂ ਵੀਡੀਓ ਬਣਾ ਰਹੀ ਹਾਂ ਤੇ 21 ਤਰੀਕ ਹੈ, ਹਾਂ, 20 ਦਿਨ 'ਚ ਕਹਿ ਲਓ, 20 ਦਿਨਾਂ ਦੇ ਵਿੱਚ ਮੈਂ ਬਿਨਾਂ ਕਿਸੇ ਡਾਈਟਿੰਗ ਤੋਂ, ਬਿਨਾਂ ਕਿਸੇ ਐਕਸਰਸਾਈਜ਼ ਤੋਂ, ਵੈਸੇ ਮੈਂ ਯੋਗਾ ਇਹ ਉਹ ਕਰਦੀ ਹਾਂ, ਬਟ ਠੰਡ ਠੁੰਡ ਕਰਕੇ ਹੁਣ ਓਨੈਸਟਲੀ ਮੈਂ ਨਹੀਂ ਕੀਤਾ ਗਾ, ਠੀਕ ਹੈ। ਤੇ ਮੈਂ ਜੋ ਕੀਤਾ ਉਹਦੇ ਨਾਲ ਮੈਨੂੰ ਬਹੁਤ ਤੇਜ਼ੀ ਨਾਲ weight ਘਟਿਆ, ਬਹੁਤ ਤੇਜ਼ੀ ਨਾਲ। ਮਤਲਬ 20 ਦਿਨਾਂ ਦੇ ਵਿੱਚ ਤੁਸੀਂ ਲਾ ਲਓ 2.5 ਤੋਂ 3 ਕਿਲੋ ਦਾ ਫਰਕ ਪੈ ਗਿਆ, ਠੀਕ ਹੈ, without any exercise, without any diet. ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਉਹ ਮੈਂ ਕੀ ਕੀਤਾ ਸੀਗਾ। ਵੀਡੀਓ ਨੂੰ ਧਿਆਨ ਨਾਲ ਸੁਣਨਾ, ਕੋਈ ਕੁਐਰੀਜ਼ ਮੈਨੂੰ ਲੱਗਦਾ ਨਹੀਂ ਹੋਣਗੀਆਂ ਤੁਹਾਡੀਆਂ, ਤੇ ਫੋਲੋ ਕਰਨਾ, ਫਿਰ ਫੋਲੋ ਤਾਂ ਕਰਨਾ ਪਊਗਾ, ਠੀਕ ਹੈ। ਮੈਂ ਕੀ ਕੀਤਾ, ਮੈਂ ਤੁਹਾਨੂੰ ਪਹਿਲਾਂ ਆਪਣੀ ਫੁੱਲ ਡਾਈਟ ਦੱਸੂੰਗੀ ਵੀ ਫੁੱਲ ਟਾਈਮ ਫੁੱਡ ਦੇ ਵਿੱਚ ਮੈਂ ਕੀ ਡਾਈਟ ਲੈਂਦੀ ਸੀ ਤੇ ਫਿਰ ਮੈਂ ਕੀ ਕੀਤਾ ਜਿਹਦੇ ਕਰਕੇ ਇੰਨਾ ਜ਼ਿਆਦਾ ਇਫੈਕਟ ਆਇਆ। ਪਹਿਲਾਂ ਮੇਰੀ ਡਾਈਟ ਦੱਸਦੀ ਹਾਂ ਤੁਹਾਨੂੰ। ਸਵੇਰੇ ਮੇਰੀ ਡਾਈਟ ਦੇ ਵਿੱਚ ਹੁੰਦੀ ਹੈ, ਬ੍ਰੇਕਫਾਸਟ ਦੇ ਵਿੱਚ ਦੋ ਅੰਡੇ, ਇੱਕ ਦੁੱਧ ਦਾ ਸਟੀਲ ਦਾ ਗਲਾਸ, ਠੀਕ ਹੈ, ਵੱਡਾ ਗਲਾਸ, ਮਤਲਬ ਵੱਡਾ ਇਨ ਦਾ ਸੈਂਸ ਜਿਹੜਾ ਆਪਣੇ ਨਾਰਮਲ ਸਟੀਲ ਦੇ ਗਲਾਸ ਹੁੰਦੇ ਪਾਣੀ ਵਾਲੇ, ਨਿੱਕੀ ਗਲਾਸੀ ਨਹੀਂ। ਤੇ ਉਹ ਮੇਰਾ ਡੇਲੀ ਦੀ ਸਵੇਰੇ ਬ੍ਰੇਕਫਾਸਟ ਹੈ, ਹਮੇਸ਼ਾ ਤੋਂ ਮੇਰਾ, ਮਤਲਬ ਪਿਛਲੇ 4-5 ਸਾਲ ਤੋਂ ਇਹੀ ਬ੍ਰੇਕਫਾਸਟ ਹੁੰਦਾ ਮੇਰਾ, ਤੇ ਉਹ ਉਵੇਂ ਹੀ ਲੈ ਰਹੀ ਹਾਂ ਮੈਂ, ਠੀਕ ਹੈ। ਉਸ ਤੋਂ ਬਾਅਦ 11 ਕੁ ਵਜੇ ਮੇਰੀ ਇੱਕ ਚਾਹ ਦਾ ਗਲਾਸ ਹੁੰਦਾ, ਉਹ ਵੀ ਸਟੀਲ ਦਾ ਹੁੰਦਾ, ਠੀਕ ਹੈ, ਪਰ ਹੁੰਦਾ ਸਾਰੇ ਦਿਨ 'ਚ ਇੱਕ ਹੀ ਹੈ ਬਸ। ਉਹ ਦੁੱਧ 'ਚ ਪੱਤੀ ਹੁੰਦੀ ਹੈ, ਚਾਹ ਨਹੀਂ ਹੁੰਦੀ, ਪਰ ਹੁੰਦੀ ਫਿੱਕੀ, ਕਿਉਂਕਿ ਮੈਂ ਕਦੇ ਵੀ ਮਿੱਠੀ ਚਾਹ ਨਹੀਂ ਪੀਤੀ, ਆਦਤ ਨਹੀਂ ਮੈਨੂੰ ਮਿੱਠੀ ਚਾਹ ਦੀ। ਤੇ ਐ ਨਹੀਂ ਕਿ ਮੈਨੂੰ ਕੋਈ ਸ਼ੂਗਰ ਹੈ ਜਾਂ ਕੁਛ ਹੈ, ਕੁਛ ਨਹੀਂ, ਬਸ ਸਿਰਫ ਮੈਨੂੰ ਆਦਤ ਹੈ, ਮੈਂ ਚਾਹ ਨਹੀਂ ਮਿੱਠੀ ਪੀ ਸਕਦੀ, ਇਸ ਲਈ ਉਹ ਮੇਰੀ ਫਿੱਕੀ ਹੁੰਦੀ ਹੈ, ਬਟ ਉਹ ਦੁੱਧ 'ਚ ਪੱਤੀ ਮਿੱਠੇ ਵਰਗੀ ਹੀ ਹੁੰਦੀ ਹੈ, ਦੁੱਧ ਦੀ ਆਪਣੀ ਮਿਠਾਸ ਹੁੰਦੀ ਹੈ, ਠੀਕ ਹੈ। ਇੱਕ ਸਟੀਲ ਦਾ ਗਲਾਸ ਮੇਰਾ ਉਹ ਹੁੰਦਾ ਹੈ। ਫਿਰ ਮੈਂ ਸਾਰੇ ਦਿਨ 'ਚ ਚਾਹ ਨਹੀਂ ਪੀਂਦੀ, ਇੱਕੋ ਹੀ ਵਾਰੀ ਪੀਂਦੀ ਹਾਂ ਪਿਛਲੇ 20 ਦਿਨ ਤੋਂ। ਪਹਿਲਾਂ ਪੀਂਦੀ ਸੀ, ਹੁਣ ਨਹੀਂ। ਤੇ ਫਿਰ ਉਸ ਤੋਂ ਬਾਅਦ ਫਰੂਟ ਹੋ ਜਾਂਦਾ ਹੈ, ਠੀਕ ਹੈ। ਫਰੂਟ ਦੇ ਵਿੱਚ ਸੰਤਰਾ ਤੇ ਸੇਬ, ਇਹ ਤਾਂ ਦੋ ਮੈਂਡੇਟਰੀ ਹੈ, ਤੇ ਅਮਰੂਦ, ਤਿੰਨ ਫਰੂਟ ਮਿਨੀਮਮ ਹੁੰਦੇ ਹੀ ਹੁੰਦੇ ਮੇਰੇ ਵਿੱਚ, ਠੀਕ ਹੈ, ਉਹ ਹੋ ਜਾਂਦਾ। ਉਸ ਤੋਂ ਬਾਅਦ ਫਿਰ ਦੁਪਹਿਰੇ ਲਾ ਲਓ ਤੁਸੀਂ ਇਹੀ ਕੋਈ 1-1:30 ਵਜੇ, ਹਾਂ, 1-1:30 ਵਜੇ ਸਾਡਾ ਦੁਪਹਿਰ ਦੇ ਖਾਣੇ ਦੇ ਵਿੱਚ ਦੋ ਫੁਲਕੇ, ਨਾਰਮਲ ਫੁਲਕੇ ਤੇ ਸਬਜ਼ੀ, ਠੀਕ ਹੈ। ਸਕੂਲ ਲੈ ਕੇ ਜਾਂਦੀ ਹਾਂ, ਇਸ ਕਰਕੇ ਦਹੀਂ ਦੁਹੀਂ ਨਹੀਂ ਹੁੰਦੀ ਗੀ, ਕਿਉਂਕਿ ਉੱਥੇ ਖੱਟੇ ਖੁੱਟੇ ਹੋਣ ਦਾ ਡਰ ਹੁੰਦਾ। ਇਸ ਕਰਕੇ ਦੁਪਹਿਰ ਦੇ ਖਾਣੇ 'ਚ ਸਿਰਫ ਇਹੀ ਹੁੰਦਾ ਮੇਰਾ। ਉਸ ਤੋਂ ਬਾਅਦ ਕਦੇ ਕਦੇ ਦੋ ਕੁ ਚਮਚੇ ਗਾਜਰ ਪਾ ਦੇ, ਜਿਹੜੇ ਕਿ ਘਰੇ ਬਣਾਏ ਹੋਏ ਨਾਲ ਲੈ ਕੇ ਜਾਂਦੀ ਹਾਂ ਮੈਂ, ਉਹਦੇ ਵਿੱਚ ਵੀ ਮੇਰੇ ਮਿੱਠਾ ਬਹੁਤ ਥੋੜ੍ਹਾ ਹੁੰਦਾ, ਦੋ ਚਮਚੇ ਤੋਂ ਵੱਧ ਨਹੀਂ। ਉਹ ਵੀ ਬਹੁਤ ਵੱਡੇ ਵੱਡੇ ਦੋ ਚਮਚੇ ਨਹੀਂ, ਮਤਲਬ ਥੋੜ੍ਹਾ ਜਿਹਾ ਲੈ ਕੇ ਜਾਂਦੀ ਹੁੰਦੀ ਹਾਂ ਅਤੇ ਅਸੀਂ ਸਾਰੀਆਂ ਡਿਵਾਈਡ ਕਰ ਲੈਂਦੇ ਹਾਂ। ਬਸ ਚਮਚਾ ਚਮਚਾ ਸਾਰੇ ਲੈ ਲੈਂਦੇ, ਮੇਰੇ ਕੋਲ ਕਦੇ ਦੋ ਬਚ ਜਾਂਦੇ, ਕਦੇ ਇੱਕ ਬਚ ਜਾਂਦਾ, ਬਸ ਉਹ ਹੁੰਦਾ ਐ। ਮਤਲਬ ਇਹ ਨਹੀਂ ਹੈਗਾ ਕਿ ਮੈਂ ਬਿਲਕੁਲ ਮਿੱਠਾ ਛੱਡਿਆ ਹੋਇਆ, ਠੀਕ ਹੈ। ਉਸ ਤੋਂ ਬਾਅਦ ਫਿਰ ਰਾਤ ਦੇ ਖਾਣੇ 'ਚ ਸਿੱਧਾ, ਹੋਰ ਇਨ ਬਿਟਵੀਨ ਕੁਛ ਨਹੀਂ, ਸਿੱਧਾ ਰਾਤ ਦੇ ਖਾਣੇ ਦੇ ਵਿੱਚ ਇੱਕ ਫੁਲਕਾ ਸਬਜ਼ੀ ਦੇ ਨਾਲ, ਦਾਲ ਸਬਜ਼ੀ ਜੋ ਵੀ ਬਣਿਆ ਹੁੰਦਾ ਉਹ ਕੌਲੀ ਭਰ ਕੇ ਅਤੇ ਇੱਕ ਫੁਲਕਾ, ਠੀਕ ਹੈ ਜੀ। ਇਹ ਮੇਰਾ ਇੱਕ 4 ਕੁ ਵਜੇ ਦੁੱਧ ਦਾ ਗਲਾਸ, ਨਾ ਚਾਰ ਨਹੀਂ, ਮਤਲਬ ਜਦੋਂ ਮੈਂ ਆ ਜਾਂਦੀ ਸ਼ੋਪ ਤੋਂ 5, 5:30, 6 ਵਜੇ, ਕਿਉਂਕਿ ਮੈਂ ਦੁੱਧ ਦੇ ਦੋ ਗਲਾਸ ਹੀ ਪੀਂਦੀ ਹਾਂ ਹਮੇਸ਼ਾ, ਇਸ ਕਰਕੇ ਰਾਤ ਨੂੰ ਦੁੱਧ ਨਹੀਂ ਪੀਂਦੀ ਤਾਂ 6, 6:30 ਵਜੇ ਲੈ ਲੈਂਦੀ ਹਾਂ। ਹੁਣ ਇਹ ਤਾਂ ਸੀ ਕਿ ਮੇਰੀ ਰੂਟੀਨ ਦੀ ਜਿਹੜੀ ਡਾਈਟ ਹੈ, ਠੀਕ ਹੈ। ਇਸ ਦੇ ਵਿੱਚ ਮੈਂ ਕੋਈ ਗੜਬੜੀ ਨਹੀਂ ਕੀਤੀ ਪਿਛਲੇ, ਮੈਂ ਓਨੈਸਟਲੀ ਦੱਸ ਰਹੀ ਹਾਂ ਕਿ ਮੈਂ ਕੋਈ ਬਾਹਰ ਦਾ ਨਹੀਂ ਖਾਧਾ ਜਾਂ ਕੁਛ ਨਹੀਂ, ਅਤੇ ਇਸ ਤਰ੍ਹਾਂ ਦਾ ਕੁਛ ਨਹੀਂ ਕੀਤਾ। ਅੱਜ ਸਹੇਲੀਆਂ ਨੇ ਉੱਥੇ ਮੰਗਾ ਕੇ, ਜਿਹੜੀਆਂ ਯੰਗ ਕੁੜੀਆਂ, ਉਹਨਾਂ ਨੇ ਮੱਲੋ ਮੱਲੀ ਬ੍ਰੇਕ ਦਵਾਤੀ, ਕੁਲਚਾ ਮੰਗਾਇਆ ਸੀ ਉਹਨਾਂ ਨੇ। ਵੈਸੇ ਮੈਂ ਬਹੁਤ ਜ਼ਿਆਦਾ ਕੁਲਚੇ ਪਸੰਦ ਨਹੀਂ ਕਰਦੀ, ਬਟ ਉਹਨਾਂ ਨੇ ਮੰਗਾਇਆ ਪਿਆਰ ਨਾਲ, ਇਹਦੇ ਨਾਲ ਕਹਿੰਦੀ ਹੁਣ ਤਾਂ ਤੁਹਾਨੂੰ ਖਾਣਾ ਪਊਗਾ। ਚਲੋ ਮੈਂ ਇੱਕ ਖਾ ਲਿਆ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਕਿ ਆਪਾਂ ਸਹੁੰ ਪਾਈ ਹੈ। ਇਹ ਮੇਰਾ ਰੂਟੀਨ ਹੈ, ਠੀਕ ਹੈ। ਹੁਣ ਤੁਸੀਂ ਇਹ 'ਚ ਇਹ ਨਹੀਂ ਕਹਿ ਸਕਦੇ ਕਿ ਮੈਂ ਡਾਈਟਿੰਗ ਕਰਦੀ ਹਾਂ, ਕਿਉਂਕਿ ਇਹ ਸ਼ੁਰੂ ਤੋਂ ਹੀ ਮੇਰਾ ਇਹੀ ਰੂਟੀਨ ਹੈ ਬੜੇ ਮਹੀਨਿਆਂ ਤੋਂ। ਅਤੇ ਹੁਣ ਇਹਦੇ ਵਿੱਚ ਮੈਂ ਚੇਂਜ ਕੀ ਕੀਤੀ ਹੈ ਜਿਹਦੇ ਕਰਕੇ weight ਇੱਕਦਮ ਘਟਿਆ ਮੇਰਾ? ਕਿਉਂਕਿ ਤੁਹਾਨੂੰ ਪਤਾ ਹੈ, ਮੇਰੇ ਇੱਕ ਅੱਧੇ ਵਲੋਗ ਦੇ ਵਿੱਚ ਤੁਸੀਂ ਦੇਖਿਆ ਕਿ ਮੈਨੂੰ ਕੋਲੈਸਟਰੋਲ ਵੱਧ ਗਿਆ ਸੀਗਾ, ਕੋਲੈਸਟਰੋਲ ਦੀ ਸ਼ਿਕਾਇਤ ਹੋ ਗਈ, ਜਿਸ ਕਰਕੇ ਮੈਂ ਆਪਣਾ ਕੋਲੈਸਟਰੋਲ ਦੇ ਕਾਰਨ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੀਤਾ ਕਿ ਪਿੰਨੀਆਂ ਪੁੰਨੀਆਂ ਤੋਂ ਗੁਰੇਜ਼ ਕੀਤਾ, ਹੈ ਨਾ। ਅਤੇ ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ, ਦੋ ਕੁ ਚਮਚੇ ਤਾਂ ਫਿਰ ਵੀ ਟੇਸਟ ਲਈ ਲੈ ਹੀ ਲੈਂਦੀ ਹਾਂ ਮੈਂ। ਅਤੇ ਫਿਰ ਮੈਨੂੰ ਕੀ ਕੀ ਕੀਤੀਆਂ ਚੇਂਜਸ ਤਾਂ ਮੈਂ ਕੀਤੀਆਂ ਸੀ ਕੋਲੈਸਟਰੋਲ ਲਈ, ਪਰ ਰਿਜ਼ਲਟ ਉਹਦਾ ਨਿਕਲਿਆ ਆ ਕੋਲੈਸਟਰੋਲ ਪਲੱਸ, ਕੋਲੈਸਟਰੋਲ ਦਾ ਹਜੇ ਟੈਸਟ ਠਹਿਰ ਕੇ ਕਰਾਉਂਗੀ, ਬਟ ਮੈਨੂੰ ਫੀਲ ਹੋਣ ਲੱਗ ਗਿਆ, ਹੈ ਨਾ। Cholesterol plus weight and belly fat, ਇਹਦਾ ਰਿਜ਼ਲਟ ਨਿਕਲਿਆ ਹੈ। ਹੁਣ ਉਹਦੇ ਲਈ ਮੈਂ ਕੀ ਕੀਤਾ ਸੀਗਾ, ਸਵੇਰੇ ਜਦੋਂ ਮੈਂ ਉੱਠਦੀ ਹਾਂ ਤਾਂ ਮੈਂ ਸਵੇਰੇ ਉੱਠ ਕੇ ਗਰਮ ਪਾਣੀ 'ਚ ਸ਼ਹਿਦ ਅਤੇ ਨਿੰਬੂ ਉਹ ਲੈਂਦੀ ਹਾਂ, ਠੀਕ ਹੈ। ਉਸ ਤੋਂ ਬਾਅਦ ਚਾਹ ਨਹੀਂ ਹੁੰਦੀ ਮੇਰੀ ਕੋਈ, ਠੀਕ ਹੈ। ਆਪਣਾ ਤਿਆਰ ਤੁਰ ਹੋ ਕੇ ਫਿਰ ਜਾਣ ਵੇਲੇ ਮੈਂ ਆਪਣਾ ਬ੍ਰੇਕਫਾਸਟ ਕਰਦੀ ਹਾਂ। ਉਸ ਤੋਂ ਬਾਅਦ ਗਿਆ ਜਾ ਕੇ ਲਾ ਲਓ ਤੁਸੀਂ 10:30 ਵਜੇ ਮੈਂ ਗ੍ਰੀਨ ਟੀ ਦਾ ਲੈਂਦੀ ਹਾਂ ਇੱਕ ਗਲਾਸ, ਠੀਕ ਹੈ, ਕੱਚ ਦਾ ਗਲਾਸ ਅਤੇ ਗ੍ਰੀਨ ਟੀ ਇੱਕ ਉਹ ਪਾਊਚ ਵਾਲੀ, ਠੀਕ ਹੈ। ਉਹ ਜਿਹੜਾ ਗ੍ਰੀਨ ਟੀ ਲੈਂਦੀ ਹਾਂ ਮੈਂ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪ੍ਰੋਪਰ ਤਰੀਕੇ ਨਾਲ ਮੈਂ ਕਿਵੇਂ ਲੈਂਦੀ ਹਾਂ। ਇੱਕ ਇੱਕ ਗਲਾਸ ਲੈ ਲਿਆ ਉਬਲਦੇ ਉਬਲਦੇ ਪਾਣੀ ਦਾ। ਸਾਡੇ ਉੱਥੇ ਮਸ਼ੀਨ ਲੱਗੀ ਹੋਈ ਹੈ ਗਰਮ ਪਾਣੀ ਵਾਲੀ, ਸਾਡੇ ਪਿਛਲੇ ਪ੍ਰਿੰਸੀਪਲ ਮੈਡਮ ਦੇ ਕੇ ਗਏ ਸੀ। ਅਤੇ ਉਹਦੇ ਵਿੱਚ ਉਹ ਕੱਪ ਆਪਣਾ ਡਿਪ ਡਿਪ ਕਰਕੇ ਪਾ ਲਿਆ, ਫਿਰ ਉਹਨੂੰ ਪੀ ਲਿਆ। ਫਿਰ ਉਹਦੇ ਵਿੱਚ ਫਿਰ ਪਾਣੀ ਭਰ ਲੈਂਦੀ ਉਸੇ 'ਚ ਹੀ, ਫਿਰ ਪੀ ਲਿਆ। ਇੱਕ ਵਾਰੀ ਫਿਰ ਭਰ ਲੈਂਦੀ ਹੈ, ਫਿਰ ਪੀ ਲਿਆ। ਮਤਲਬ ਇੱਕ ਪੈਕੇਟ ਨੂੰ ਮੈਂ ਤਿੰਨ ਵਾਰੀ ਪੀਂਦੀ ਹਾਂ, ਠੀਕ ਹੈ। ਹੁਣ ਉਹਦੇ ਨਾਲ ਇਹ ਹੁੰਦਾ ਕਿ ਇੱਕ ਬਹਾਨੇ ਨਾਲ ਮੇਰੇ ਤਿੰਨ ਗਲਾਸ ਪਾਣੀ ਦੇ ਪੀਤੇ ਜਾਂਦੇ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਵੀ ਫਿਰ ਚਾਹ ਹੋ ਜਾਂਦੀ ਹੈ ਸਾਡੀ ਨਾਰਮਲ, ਜਿਹੜੀ ਇੱਕ ਗਲਾਸ ਪੀਣੀ ਹੁੰਦੀ ਹੈ। ਫਰੂਟ ਹੋ ਗਿਆ, ਰੋਟੀ ਹੋ ਗਈ, ਸਾਰਾ ਕੁਝ ਹੋ ਗਿਆ। ਰੋਟੀ ਤੋਂ ਬਾਅਦ ਮੈਂ ਇਹੀ ਕੋਈ ਘੰਟੇ ਕੁ ਬਾਅਦ ਫਿਰ ਇੱਕ ਗ੍ਰੀਨ ਟੀ ਦੇ ਪੈਕੇਟ ਲੈਂਦੀ ਹਾਂ, ਠੀਕ ਹੈ। ਫਿਰ ਉਹਨੂੰ ਗਰਮ ਪਾਣੀ 'ਚ ਪਾਉਂਦੀ ਹਾਂ, ਫਿਰ ਉਵੇਂ ਤਿੰਨ ਵਾਰੀ ਤਿੰਨ ਗਲਾਸ ਪੀ ਲੈਂਦੀ ਹਾਂ। ਕੋਈ ਐਸਿਡ ਨਹੀਂ, ਕੋਈ ਖੱਟੇ ਡਕਾਰ ਨਹੀਂ, ਕੁਛ ਨਹੀਂ, ਬਿਲਕੁਲ ਐਨ ਕੋਈ ਅਫਾਰਾ ਨਹੀਂ ਵੀ ਰੋਟੀ ਖਾ ਕੇ ਕੁਛ ਹੋ ਰਿਹਾ, ਕੁਛ ਵੀ ਨਹੀਂ। ਲੈਂਦੇ ਸਾਰ ਤੁਸੀਂ ਐਨ ਰਿਲੈਕਸ ਕਰਦੇ ਹੋ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸ਼ਾਮ ਨੂੰ ਦੁੱਧ ਦੱਧ ਲੈ ਲਿਆ ਤੇ ਫਿਰ ਰਾਤ ਨੂੰ ਮੈਂ ਕੀ ਕਰਦੀ ਹਾਂ, ਜਿਹੜੀ ਹੋਰ ਚੀਜ਼ ਐਡ ਔਨ ਕੀਤੀ ਹੈ, ਰਾਤ ਨੂੰ ਮੈਂ ਲੈਂਦੀ ਹਾਂ ਅਦਰਕ ਦਾ ਪਾਣੀ। ਮੈਂ ਤੁਹਾਨੂੰ ਦਿਖਾਇਆ ਸੀਗਾ ਬਣਾ ਕੇ ਪਿਛਲੀ ਵੀਡੀਓ ਦੇ ਵਿੱਚ, ਨਹੀਂ ਪਤਾ ਤਾਂ ਤੁਸੀਂ ਦੁਬਾਰਾ ਦੇਖ ਲਿਓ ਵੀਡੀਓ, ਠੀਕ ਹੈ, ਚੈੱਕ ਕਰ ਲਿਓ ਜਾ ਕੇ ਵੀ ਜਿਹੜੀ ਇਸ ਤੋਂ ਜਸਟ ਬਾਅਦ ਪਹਿਲਾਂ ਵੀ ਵੀਡੀਓ ਪਾਈ ਸੀ ਮੈਂ, ਜਿਹਦੇ 'ਚ ਮੈਂ ਇੰਨਾ ਸਾਰਾ ਅਦਰਕ ਦਾ ਟੁਕੜਾ ਲੈਂਦੀ, ਮੈਂ ਤੁਹਾਨੂੰ ਬਣਾ ਕੇ ਵੀ ਦਿਖਾਇਆ ਸੀਗਾ। ਤੇ ਉਹਦੇ ਵਿੱਚ ਮੈਂ ਪਾਉਂਦੀ ਹੈ ਉਬਲਦਾ ਉਬਲਦਾ ਪਾਣੀ ਤੇ ਉਹਨੂੰ ਸਿਪ ਸਿਪ ਕਰਕੇ ਰਾਤ ਨੂੰ ਪੀਂਦੀ ਹਾਂ ਪੈਣ ਲੱਗੇ, ਠੀਕ ਹੈ। ਉਸ ਤੋਂ ਪਹਿਲਾਂ ਜੋ ਆਪਣਾ ਮਰਜ਼ੀ ਖਾ ਪੀ ਲਓ, ਜੋ ਖਾਣਾ ਤੁਸੀਂ ਖਾ ਲਿਆ। ਮੇਰਾ ਜਿੰਨੀ ਡਾਈਟ ਮੈਂ ਤੁਹਾਨੂੰ ਦੱਸ ਹੀ ਦਿੱਤੀ, ਮੇਰਾ ਰੂਟੀਨ ਇੰਨਾ ਕੁ ਹੈ ਸ਼ੁਰੂ ਤੋਂ। ਤੇ ਬਸ ਸਿਰਫ ਆਹ ਦੋ ਚੀਜ਼ਾਂ ਐਡ ਔਨ ਕੀਤੀਆਂ ਮੈਂ, ਇੱਕ ਤਿੰਨ, ਸਵੇਰੇ ਨਿੰਬੂ ਦਾ ਪਾਣੀ, ਠੀਕ ਹੈ, ਦੁਪਹਿਰ ਨੂੰ ਦੋ ਗਲਾਸ ਗ੍ਰੀਨ ਟੀ ਤੇ ਫਿਰ ਰਾਤ ਨੂੰ ਅਦਰਕ ਦਾ ਪਾਣੀ। ਇਹਨਾਂ ਦੇ ਨਾਲ ਮੇਰੀ ਬਾਡੀ 'ਚ ਇੰਨੀ ਜਲਦੀ ਚੇਂਜ ਆਈ ਹੈ। ਮੈਂ ਤੁਹਾਨੂੰ ਦੱਸਿਆ, ਪਹਿਲਾਂ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਮੈਨੂੰ ਗੁੱਡ ਫੀਲ ਹੋਣ ਲੱਗ ਗਿਆ ਸਭ ਤੋਂ ਪਹਿਲਾਂ ਤਾਂ, ਹੈ ਨਾ, ਮੈਨੂੰ ਆਪ ਨੂੰ ਫੀਲ ਐਂ ਹੋ ਰਿਹਾ ਸੀਗਾ ਕਿ ਮੈਂ ਹੌਲੀ ਹੌਲੀ ਹੌਲਾ ਹੌਲਾ ਫੀਲ ਕਰ ਰਹੀ ਹਾਂ। ਤੇ ਥੋੜ੍ਹਾ ਥੋੜ੍ਹਾ ਮੈਨੂੰ ਵੈਸੇ ਵੀ ਲੱਗਣ ਲੱਗ ਗਿਆ ਸੀਗਾ ਕਿ ਜਿਵੇਂ ਮੇਰਾ ਪੇਟ ਘਟ ਰਿਹਾ ਹੈ। ਤੇ ਹੁਣ ਕੱਲ੍ਹ ਪਰਸੋਂ ਤੋਂ ਮੇਰੇ ਕੁਲੀਗਸ ਨੇ ਸਪੈਸ਼ਲੀ ਕਿਹਾ, ਕਹਿੰਦੇ ਮੈਡਮ ਕੀ ਕੀਤਾ ਤੁਸੀਂ, ਮਤਲਬ ਇੱਕਦਮ ਚੇਂਜ ਆ ਰਹੀ ਹੈ ਬਾਡੀ, ਬਿਲਕੁਲ ਹੀ ਤੁਸੀਂ ਸਲਿਮ ਟ੍ਰਿਮ ਲੱਗਣ ਲੱਗ ਗਈ। ਮੈਂ ਫਿਰ ਉਸ ਤੋਂ ਬਾਅਦ ਨੋਟਿਸ ਕੀਤਾ ਕਿ weight ਤਾਂ ਘਟਿਆ ਹੀ ਘਟਿਆ, ਮੈਂ ਤੁਹਾਨੂੰ ਦੱਸਿਆ 2.5-3 ਕਿਲੋ ਦੇ ਕਰੀਬ ਮੇਰਾ weight ਘਟ ਗਿਆ। Weight ਤਾਂ ਘਟਿਆ ਹੀ ਘਟਿਆ, ਮੇਨਲੀ weight ਪੇਟ ਤੋਂ ਘਟਿਆ। ਇਹ ਬਹੁਤ ਮੁਸ਼ਕਲ ਹੁੰਦਾ ਸਾਰਿਆਂ ਨਾਲੋਂ। ਮੈਂ ਵੀ ਐਕਸਰਸਾਈਜ਼ਾਂ ਕੀਤੀਆਂ, ਸਭ ਕੁਝ ਕੀਤਾ, ਯੋਗਾ ਵੀ ਕਰਦੀ ਹਾਂ ਮੈਂ, ਜਿੰਮ ਵੀ ਕੀਤਾ ਮੈਂ ਕਿਸੇ ਟਾਈਮ, ਹੈ ਨਾ, ਸਾਲ ਡੇਢ ਸਾਲ ਲਗਾਤਾਰ, ਪਰ ਪੇਟ ਦੀ ਚਰਬੀ ਨਹੀਂ ਖਹਿੜਾ ਛੱਡ ਰਹੀ। ਪੇਟ ਦੀ ਚਰਬੀ ਨੇ ਹੁਣ ਝੜਨਾ ਸ਼ੁਰੂ ਕੀਤਾ ਹੈ ਤੇ ਫਿਰ ਮੈਨੂੰ ਲੱਗਿਆ ਕਿ ਮੈਨੂੰ ਤੁਹਾਨੂੰ ਦੱਸਣਾ ਚਾਹੀਦਾ, ਸ਼ੇਅਰ ਕਰਨਾ ਚਾਹੀਦਾ ਤੁਹਾਡੇ ਨਾਲ। ਬਹੁਤ ਸਾਰੀਆਂ ਸਾਡੀਆਂ ਪ੍ਰੋਬਲਮਸ ਨੇ ਜਿਹੜੀਆਂ ਇਸ ਚੀਜ਼। ਅਦਰਕ ਦੇ ਪਾਣੀ ਦਾ ਤਾਂ ਇੱਕ ਹੋਰ ਵੀ ਤੁਹਾਨੂੰ ਫਾਇਦਾ ਬਹੁਤ ਹੈ ਕਿ ਤੁਹਾਨੂੰ ਨੀਂਦ ਬਹੁਤ ਸੋਹਣੀ ਆਉਂਦੀ ਹੈ। ਤੇ ਜੇ ਤੁਹਾਨੂੰ ਐਂ ਆ ਵੀ ਸਾਨੂੰ ਰਾਤ ਨੂੰ ਪੈਣ ਲੱਗੇ ਪੀਵਾਂਗੇ ਤਾਂ ਬਾਥਰੂਮ ਲਈ ਉੱਠਣਾ ਪਊ, ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ, ਐਸਾ ਕੁਛ ਨਹੀਂ ਹੋਊਗਾ। ਬਹੁਤ ਹੀ ਗੁੱਡ ਨੀਂਦ ਆਉਂਦੀ ਹੈ, ਪੇਨਸ ਤੁਹਾਡੇ ਬੰਦ ਹੋ ਜਾਂਦੀਆਂ। ਮੇਰੇ ਮੋਢੇ 'ਚ ਬਹੁਤ ਦੇਰ ਤੋਂ ਪਹਿਲਾਂ ਵੀ ਤੁਸੀਂ ਸੁਣਿਆ ਵੀ ਮੈਂ ਹੱਥ ਨਾਲ ਜਦੋਂ ਕੱਪੜੇ ਧੋਂਦੀ ਹਟ ਜਾਂਦਾ, ਤੇ ਅਦਰਵਾਈਜ਼ ਮੇਰੇ ਮੋਢੇ 'ਚ ਪੇਨ ਸੀਗਾ ਜਿਹੜਾ ਕਿ ਕੰਟੀਨਿਊਸਲੀ ਕਿੰਨੇ ਮਹੀਨਿਆਂ ਤੋਂ ਸੀਗਾ, ਤੇ ਉਹ ਹੁਣ ਖਤਮ ਹੋ ਗਿਆ। ਮਤਲਬ ਤੁਹਾਡੀ ਬਾਡੀ ਪੇਨ ਤਾਂ ਤੁਸੀਂ ਭੁੱਲ ਜਾਓ। ਜੇ ਤੁਹਾਡੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਤੇਜ਼ਾਬ ਬਣਦਾ ਹੈ, ਜੋ ਕੁਛ ਵੀ ਆਪਣੀਆਂ ਛੋਟੀਆਂ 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 ਨਹੀਂ ਪ੍ਰੋਬਲਮਸ ਨੇ ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਡਾਕਟਰ ਨੂੰ ਸਮਝਾ ਵੀ ਨਹੀਂ ਪਾਉਂਦੇ ਵੀ ਆਹ ਹੋ ਰਿਹਾ ਮੈਨੂੰ, ਉਹ ਸਾਰਾ ਕੁਛ ਕਲੀਅਰ ਹੋ ਗਿਆ ਮੇਰਾ। ਤੇ ਮੈਨੂੰ ਐਂ ਲੱਗ ਰਿਹਾ ਵੈਸੇ ਤਾਂ ਹੁਣ ਮੈਨੂੰ ਹਜੇ ਚੈੱਕ ਕਰਾਉਂਗੀ ਮੈਂ ਹਜੇ ਹੋਰ ਠਹਿਰ ਕੇ ਕੋਲੈਸਟਰੋਲ। ਮੈਨੂੰ ਇਹ ਲੱਗ ਰਿਹਾ ਕਿ ਜਦੋਂ ਵੀ ਮੈਂ ਚੈੱਕ ਕਰਾਉਂਗੀ ਨਾ, ਤੇ ਹੁਣ ਵੀ ਜੇ ਮੈਂ ਚੈੱਕ ਕਰਾਵਾਂ ਤਾਂ ਹੁਣ ਵੀ ਕੋਲੈਸਟਰੋਲ ਘਟਿਆ ਹੋਇਆ ਹੋਊਗਾ। ਬਹੁਤ ਗੁੱਡ ਚੀਜ਼ ਹੈ ਇਹ। ਰੂਟੀਨ ਤੁਸੀਂ ਬਣਾ ਕੇ ਦੇਖਣਾ ਹੈ, 20 ਦਿਨ ਦਾ ਐਕਸਪੈਰੀਮੈਂਟ ਹੈ, ਕਰਕੇ ਦੇਖਣਾ ਹੈ। ਪਰ ਇਹਦੇ 'ਚ ਧਿਆਨ ਰੱਖਿਓ ਕਿ 20 ਦਿਨ ਦੇ ਵਿੱਚ ਫਿਰ ਤੁਸੀਂ ਬਾਹਰ ਅੰਦਰ ਦਾ ਪਰਹੇਜ਼ ਕਰ ਲਿਓ, ਇੰਨੀ ਕੁ ਜ਼ਰੂਰ ਧਿਆਨ ਰੱਖ ਲਿਓ। ਐਂ ਤਾਂ ਮੈਂ ਇੱਕ ਮੈਰਿਜ ਪਾਰਟੀ ਵੀ ਅਟੈਂਡ ਕੀਤੀ ਇਹਨਾਂ ਦਿਨਾਂ 'ਚ, ਐ ਨਹੀਂ ਹੈਗਾ ਕਿ ਬਿਲਕੁਲ ਹੀ ਸਹੁੰ ਹੀ ਪਾਤੀ ਸੀ, ਉੱਥੇ ਵੀ ਖਾਧਾ, ਬਟ ਹਰੇਕ ਚੀਜ਼ ਟੇਸਟ ਕੀਤੀ, ਪਰ ਲਿਮਿਟ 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 ਰੱਖ ਕੇ, ਠੀਕ ਹੈ। ਇਹ ਨਹੀਂ ਕਿ ਰੱਜ ਰੱਜ ਕੇ ਵਾਲਾ ਕੰਮ ਨਹੀਂ ਕੀਤਾ ਗਾ, ਤੇ ਜਿੰਨਾ ਕੁ ਮੇਰਾ ਰੂਟੀਨ ਹੈ ਉਸ ਹਿਸਾਬ ਦੇ ਨਾਲ, ਤੇ ਤੁਸੀਂ ਇਹਨੂੰ ਫੋਲੋ ਕਰਿਓ। ਮੈਂ ਹੁਣ ਤੁਹਾਨੂੰ ਫਿਰ ਤੁਹਾਡਾ ਇਹ ਵੀ ਸਵਾਲ ਆਊਗਾ ਕਿ ਗ੍ਰੀਨ ਟੀ ਕਿਹੜੀ ਲੈਣੀ ਹੈ, ਕਿਵੇਂ ਲੈਣੀ ਹੈ। ਮੈਂ ਤੁਹਾਨੂੰ ਗ੍ਰੀਨ ਟੀ ਵੀ ਦਿਖਾ ਦਿੰਦੀ ਹਾਂ ਜਿਹੜੀ ਮੈਂ ਲੈਣੀ ਹੈ 1 ਮਿੰਟ ਦੇ ਵਿੱਚ। ਆਰਗੈਨਿਕ ਇੰਡੀਆ ਦੀ ਮੇਰੇ ਕੋਲ ਹੈਗੀ ਹੈ, ਤੁਸੀਂ ਕੋਈ ਮਰਜ਼ੀ ਲੈ ਲਿਓ। ਸਾਰੀਆਂ ਫਰਮਾਂ ਜਿਹੜੀਆਂ ਚਾਹ ਪੱਤੀ ਬਣਾਉਂਦੀਆਂ ਉਹ ਗ੍ਰੀਨ ਟੀ ਵੀ ਬਣਾਉਂਦੀਆਂ। ਮੇਰੇ ਕੋਲ ਆਰਗੈਨਿਕ ਇੰਡੀਆ ਦੀ ਤੁਲਸੀ ਜਿੰਜਰ ਹੈ। ਪਹਿਲਾਂ ਮੈਂ ਇਕੱਲੀ ਤੁਲਸੀ ਵਾਲੀ ਲਈ ਸੀ, ਇਹ ਡੱਬਾ ਇੱਕ ਮੈਂ ਖਤਮ ਕਰ ਚੁੱਕੀ। ਪਹਿਲਾਂ ਇਹ ਪੀਤੀ ਸੀ, ਐਤਕੀ ਫਿਰ ਮੈਂ ਟੇਸਟ ਬਦਲ ਕੇ ਲਿਆਈ, ਪਰ ਕੋਈ ਜ਼ਿਆਦਾ ਫਰਕ ਨਹੀਂ ਗਾ, ਲਗਭਗ ਸੇਮ ਜਿਹੀ ਹੈ, ਠੀਕ ਹੈ। ਤੇ ਮੈਂ ਤੁਲਸੀ ਵਾਲੀ ਲਿਆਂਦੀ ਸੀ। ਇਹਦੇ 'ਚ ਹੋਰ ਵੀ ਕਈ ਆਉਂਦੀਆਂ ਨੇ, ਲੈਮਨ ਵੀ ਆਉਂਦੀ ਹੈ, ਹੋਰ ਵੀ ਆ, ਤੁਸੀਂ ਆਪਣੇ ਟੇਸਟ ਮੁਤਾਬਕ ਲੈ ਸਕਦੇ ਹੋ। ਪਰ ਮੈਂ ਜਿਹੜਾ ਤੁਹਾਨੂੰ ਤਰੀਕਾ ਦੱਸਿਆ, ਮਤਲਬ ਇਹਨੂੰ ਮੈਂ ਕਦੋਂ ਕਦੋਂ ਪੀਤਾ, ਕਿਵੇਂ ਕੀ ਕੀ ਚੀਜ਼ਸ ਚੇਂਜਸ ਕੀਤੀਆਂ ਤੇ ਜਿਹਦੇ ਨਾਲ ਮੇਰੇ weight ਨੂੰ ਇੰਨਾ ਜ਼ਿਆਦਾ ਫਰਕ ਪਿਆ। ਤੇ weight ਨੂੰ ਨਹੀਂ ਇਕੱਲੇ ਨੂੰ, ਪੇਟ ਨੂੰ ਮੇਨਲੀ ਫਰਕ ਪੈ ਰਿਹਾ। ਪੇਟ ਦੀ ਚਰਬੀ ਮੈਨੂੰ ਐਂ ਲੱਗਦਾ ਵੀ ਖੁਰਦੀ ਜਾਂਦੀ ਹੈ। ਤੇ ਜੇ ਮੈਨੂੰ ਲੱਗਦਾ ਮੈਂ ਇੱਦਾਂ ਹੀ ਇਹਨੂੰ ਮਹੀਨਾ 2 ਮਹੀਨੇ ਹੋਰ ਕੰਟੀਨਿਊ ਰੱਖਿਆ ਤੇ ਬਿਲਕੁਲ ਹੀ ਮੈਂ ਯੰਗ ਕੁੜੀ ਬਣ ਜਾਣਾ ਹੈ, ਠੀਕ ਹੈ। ਮੈਨੂੰ ਤੁਸੀਂ ਦੇਖਿਆ ਮੇਰੇ ਪੇਟ ਫੈਟ ਸੀਗੀ, ਪਹਿਲਾਂ ਨਹੀਂ ਹੁੰਦੀ ਸੀਗੀ, ਹੁਣ ਕੁਛ ਮੇਰਾ ਰੂਟੀਨ ਇਸ ਤਰ੍ਹਾਂ ਦਾ ਸੈਟਅਪ ਹੋਇਆ ਹੋਇਆ ਸੀਗਾ ਜਿਹਦੇ ਕਰਕੇ ਪ੍ਰੋਬਲਮ ਹੈਗੀ ਹੈ। ਮੇਰੀ ਵੀਡੀਓਜ਼ ਤੁਸੀਂ ਮੈਨੂੰ ਦੇਖਿਆ ਹੋਇਆ ਹੈ ਕਿ ਮੈਂ ਕੋਈ ਬਹੁਤ ਜ਼ਿਆਦਾ ਸਲਿਮ ਟ੍ਰਿਮ ਨਹੀਂ ਸੀ। ਤੇ ਤੁਸੀਂ ਇਹਨੂੰ ਫਾਲੋ ਕਰਿਓ ਤੇ ਫਿਰ ਇੱਕ ਤਰ੍ਹਾਂ ਦੀ ਰਿਸਰਚ ਹੀ ਮੰਨ ਲਓ, ਠੀਕ ਹੈ। ਤੇ ਫਿਰ ਆਪਾਂ ਦੇਖਦੇ ਹਾਂ ਵੀ ਤੁਹਾਡੇ ਤੇ ਵੀ ਇਵੇਂ ਰਿਜ਼ਲਟ ਆਉਂਦਾ ਜਿਵੇਂ ਮੇਰੇ ਤੇ ਹੈ, 100% ਆਊਗਾ, ਠੀਕ ਹੈ। ਮੈਂ ਕੋਈ ਐਕਸਰਸਾਈਜ਼ ਨਹੀਂ ਕੀਤੀ, ਮੈਂ ਇਮਾਨਦਾਰੀ ਨਾਲ ਦੱਸ ਰਹੀ ਹਾਂ, ਨਾ ਮੈਂ ਕੋਈ ਐਕਸਰਸਾਈਜ਼ ਕੀਤੀ ਹੈ, ਨਾ ਕੋਈ ਡਾਈਟਿੰਗ ਕੀਤੀ ਹੈ, ਨਾ ਮੈਂ ਕੁਛ ਬਾਹਰ ਦਾ ਬਹੁਤ ਜ਼ਿਆਦਾ ਖਾਧਾ। ਇੱਕ ਅੱਧਾ ਵਿਆਹ ਵੀ ਅਟੈਂਡ ਕੀਤਾ ਇਹਨਾਂ ਦਿਨਾਂ 'ਚ, ਮੈਂ ਤੁਹਾਨੂੰ ਦੱਸਿਆ 20 ਦਿਨ ਦੇ ਵਿੱਚ, ਐ ਨਹੀਂ ਕਿ ਮੈਂ ਸਾਰਾ ਕੁਝ ਛੱਡਿਆ ਹੋਇਆ ਸੀ, ਬਟ ਬਹੁਤ ਬਹੁਤ ਲਾਈਟ ਫੀਲ ਕਰ ਰਿਹਾ ਸਰੀਰ, ਪੇਟ ਜਿਵੇਂ ਇੱਕਦਮ ਹੀ ਘਟਦਾ ਹੀ ਤੁਰਿਆ ਜਾ ਰਿਹਾ। ਤੇ ਤੁਸੀਂ ਵੀ ਇਹਨੂੰ ਫੋਲੋ ਕਰੋ ਤੇ ਲਓ ਫਾਇਦੇ, ਬਹੁਤ ਸਾਰੇ ਫਾਇਦੇ ਨੇ। ਤੇ ਜਿਹੜਾ ਸਕਿਨ ਤੇ ਗਲੋ ਆਊਗਾ ਉਹ ਬੋਨਸ ਮਿਲ ਜੂਗਾ ਤੁਹਾਨੂੰ ਨਾਲ, ਠੀਕ ਹੈ। ਸਕਿਨ ਵੀ ਇਹਦੇ ਨਾਲ ਬਹੁਤ ਖੂਬਸੂਰਤ ਹੋ ਜਾਂਦੀ ਹੈ। ਜਿਨ੍ਹਾਂ ਨੂੰ ਅੱਖਾਂ ਦੇ ਘੇਰੇ, ਕਾਲੇ ਘੇਰੇ ਵੀ ਨੇ, ਉਹ ਗ੍ਰੀਨ ਟੀ ਦੇ ਜਿਹੜੇ ਵਰਤਣ ਤੋਂ ਬਾਅਦ ਪੈਕ ਬਚ ਜਾਣਗੇ, ਉਹਨੂੰ ਫਰਿੱਜ 'ਚ ਰੱਖ ਕੇ ਠੰਡੇ ਕਰਕੇ ਆਪਣੀਆਂ ਅੱਖਾਂ 'ਤੇ ਲਾ ਲਿਓ। ਕਾਲੇ ਘੇਰਿਆਂ ਲਈ ਵੀ ਬਹੁਤ ਅੱਛੀ ਹੈ ਇਹ, ਗ੍ਰੀਨ ਟੀ ਦਾ ਬਹੁਤ ਵਧੀਆ ਰਿਜ਼ਲਟ ਹੈ। ਤਾਂ ਸੋ ਲਓ ਜੀ, ਵੀਡੀਓ ਤੁਹਾਨੂੰ ਦੇਤੀ, ਦੇਖਣੀ ਹੈ, ਸ਼ੇਅਰ ਕਰਨੀ ਹੈ ਤੇ ਫਿਰ ਮੈਨੂੰ ਦੱਸਣਾ ਹੈ ਵੀ ਕੀ ਰਿਜ਼ਲਟ ਆਇਆ ਤੁਹਾਡਾ। ਕਮੈਂਟ ਕਰਕੇ 20 ਦਿਨ ਬਾਅਦ ਜ਼ਰੂਰ ਦੱਸਿਓ, 15-20 ਦਿਨ ਬਾਅਦ, 10 ਦਿਨਾਂ 'ਚ ਤੁਹਾਨੂੰ ਫਰਕ ਪਤਾ ਲੱਗਣ ਲੱਗ ਜਾਊਗਾ। ਤੇ ਇੱਕੋ ਹੀ ਲਾਈਫ ਹੈ, ਦਵਾਈਆਂ ਬੂਟੀਆਂ 'ਚ ਪੈ ਕੇ ਨਾ ਖਰਾਬ ਕਰੀਏ ਆਪਾਂ ਇਹਨੂੰ, ਆਪਣਾ ਖਾਣਾ ਪੀਣਾ ਸੈੱਟ ਕਰਕੇ ਹੈਲਦੀ ਡਾਈਟ ਤੇ ਹੈਲਦੀ ਤਰੀਕੇ ਦੇ ਨਾਲ ਆਪਾਂ ਇਹਨੂੰ ਕਰੀਏ ਤੇ Enjoy ਕਰਾਂਗੇ ਫਿਰ। ਆਪਣੇ ਆਸੇ-ਪਾਸੇ ਖੁਸ਼ੀਆਂ ਬਿਖੇਰਦੇ ਰਹੋ, ਜੈਲਸੀ, ਸੜਨ, ਇਹ ਸਭ ਕਿਸੇ ਤੋਂ ਦੂਰ ਰਿਹਾ ਕਰੋ। ਕੁਛ ਨਹੀਂ ਹੈ ਇਹਨਾਂ ਚੀਜ਼ਾਂ ਦੇ ਵਿੱਚ। ਲਾਈਫ ਬਹੁਤ ਛੋਟੀ ਹੈ, ਇੰਨੀ ਛੋਟੀ ਕਿ ਭਰੋਸਾ ਹੀ ਕੋਈ ਨਹੀਂਗਾ ਤੇ ਪਤਾ ਨਹੀਂ ਕਦੋਂ ਆਵਾਜ਼ ਵੱਜ ਜੂਗੀ ਵੀ ਤੂੰ ਬਹੁਤ ਗੱਲਾਂ ਕਰ ਲਈਆਂ, ਆ ਜਾ। ਤੇ ਫਿਰ ਜਦੋਂ ਗੱਲਾਂ ਕਰਨੀਆਂ ਹੀ ਹੈ ਤੇ ਥੋੜ੍ਹੀਆਂ ਕਰਨੀਆਂ ਤੇ ਸੋਹਣੀ ਸੋਹਣੀ ਕਰ ਲਈਏ, ਠੀਕ ਹੈ। ਚਲੋ ਜੀ, ਮਿਲਾਂਗੇ ਫਿਰ ਅਗਲੀ ਸੋਹਣੀ ਵੀਡੀਓ ਦੇ ਨਾਲ। ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੇਖਿਓ ਜ਼ਰੂਰ, ਠੀਕ ਹੈ ਜੀ। ਪੂਰੀ ਵੀਡੀਓ ਦੇਖ ਕੇ ਹੀ ਪਤਾ ਲੱਗਦਾ ਵੀ ਕੀ ਦੱਸਿਆ ਬੰਦੇ ਨੇ।